ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ Diljit Dosanjh ਦੇ ਜੋ ਕਨਸਰਟ ਭਾਰਤ ਦੇ ਵਿੱਚ ਹੋਣ ਵਾਲੇ ਨੇ, ਉਹਨਾਂ ਦੀ ਉਸ ਕਨਸਰਟ ਦੀ ਬੜੀ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਹੋਗੇ ਤੇ ਇਸ ਗੱਲ ਦੇ ਜੁਗਾੜ 'ਚ ਵੀ ਲੱਗੇ ਹੋਵੋਗੇ ਕਿ Diljit Dosanjh ਦੇ ਜੋ ਸ਼ੋਅ ਹੋਣਗੇ, ਉਹਨਾਂ ਦੀਆਂ ਟਿਕਟਾਂ ਵੀ ਮਿਲ ਜਾਣ। ਪਰ ਇਹ ਤਾਂ ਰਹੀ ਇੱਕ ਕਹਾਣੀ, ਪਰ ਹੁਣ ਇੱਕ ਵੀਡੀਓ ਲਗਾਤਾਰ ਵਾਇਰਲ ਹੋ ਰਿਹਾ ਹੈ Diljit Dosanjh ਦਾ, ਪੈਰਿਸ ਤੋਂ ਕਿਹਾ ਜਾ ਰਿਹਾ, ਜਦੋਂ ਉਹ ਆਪਣੀ ਪਰਫਾਰਮੈਂਸ ਇੱਕ ਕਨਸਰਟ ਦੇ ਵਿੱਚ ਦੇ ਰਹੇ ਸੀ। ਲਾਈਵ ਕਨਸਰਟ ਸੀ, Diljit Dosanjh ਪਰਫਾਰਮ ਕਰ ਰਹੇ ਸੀ, ਅਚਾਨਕ ਉਹਨਾਂ ਵੱਲ ਇੱਕ ਫੋਨ ਸੁੱਟਿਆ ਗਿਆ। Diljit Dosanjh ਨੂੰ ਕੁਝ ਸਮਝ ਨਹੀਂ ਆਇਆ ਕਿ ਆਖਰ ਹੋਇਆ ਕੀ ਹੈ। Diljit Dosanjh ਨੇ ਫੋਨ ਚੁੱਕਿਆ ਅਤੇ ਆਪਣੇ ਜੋ ਫੈਨ ਥੱਲੇ ਖੜੇ ਸੀ, ਉਹਨਾਂ ਵੱਲ ਦੇ ਵਾਪਸ ਕਰ ਦਿੱਤਾ। ਕੁਝ ਕਿਹਾ ਉਹਨਾਂ ਨੇ, ਪਰ ਹਾਲਾਂਕਿ Diljit Dosanjh ਨੇ ਪੂਰੇ ਮੌਕੇ ਨੂੰ ਬੜੇ ਧਿਆਨ ਨਾਲ ਸਾਂਭਿਆ ਤਾਂ ਕਿ ਕੋਈ ਗੁੱਸਾ ਨਾ ਭੜਕੇ। ਹਾਲਾਂਕਿ Diljit Dosanjh ਨੂੰ ਗੁੱਸਾ ਤਾਂ ਜ਼ਰੂਰ ਆਇਆ ਸੀ, ਪਰ Diljit Dosanjh ਜਿਵੇਂ ਹੀ ਆਪਣੇ ਫੈਨਸ ਨਾਲ ਇੰਟਰੈਕਟ ਕਰ ਰਹੇ ਸੀ, ਗੱਲਬਾਤ ਕਰ ਰਹੇ ਸੀ ਪਰਫਾਰਮੈਂਸ ਦੌਰਾਨ ਸਟੇਜ ਤੋਂ, ਉਸੇ ਦੌਰਾਨ ਅਚਾਨਕ ਉਹਨਾਂ ਵੱਲ, ਉਹਨਾਂ ਦੇ ਸਾਹਮਣੇ ਇੱਕ ਭੀੜ ਚੋਂ ਕਿਸੇ ਨੇ ਫੋਨ ਸੁੱਟਿਆ, ਜਿਸ ਤੋਂ ਬਾਅਦ Diljit Dosanjh ਨੂੰ ਸਮਝ ਨਹੀਂ ਆਇਆ ਕਿ ਆਖਿਰਕਾਰ ਹੋਇਆ ਕੀ ਹੈ। Diljit Dosanjh ਨੇ ਫੋਨ ਚੁੱਕਿਆ ਅਤੇ ਮਜ਼ਾਕੀਆ ਲਹਿਜ਼ੇ ਵਿੱਚ ਕਿਹਾ ਕਿ ਤੁਸੀਂ ਪਹਿਲਾਂ ਹੀ ਫੋਨ ਸੁੱਟੀ ਜਾਂਦੇ ਹੋ, ਜਾਂ ਤਾਂ ਨਵਾਂ ਵਾਲਾ ਆ ਗਿਆ ਹੈ, ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਆਪਣਾ ਫੋਨ ਪਹਿਲਾਂ ਹੀ ਸੁੱਟ ਦਿਓ। ਹਾਲਾਂਕਿ ਉਹ ਆਈਫੋਨ 16 ਵੱਲ ਇਸ਼ਾਰਾ ਕਰ ਰਹੇ ਸੀ ਸ਼ਾਇਦ, ਪਰ Diljit Dosanjh ਨੂੰ ਗੁੱਸਾ ਆਇਆ। ਉਹਨਾਂ ਨੇ ਕੁਝ ਸ਼ਬਦਾਵਲੀ ਅਜਿਹੀ ਵਰਤੀ ਗੁੱਸੇ ਦੇ ਵਿੱਚ ਕਿ ਜੋ ਇਹ ਪੂਰਾ ਪ੍ਰੋਗਰਾਮ ਚੱਲ ਰਿਹਾ, ਉਸ ਦੇ ਵਿੱਚ ਤੁਸੀਂ ਖਲਲ ਪਾਉਣ ਦੀ ਕੋਸ਼ਿਸ਼ ਨਾ ਕਰੋ, ਲੋਕ ਇੰਜੋਏ ਕਰ ਰਹੇ ਨੇ ਤੇ ਇੰਜੋਏ ਕਰਨ ਦਿਓ। Diljit Dosanjh ਵੱਲ ਜਦੋਂ ਫੋਨ ਸੁੱਟਿਆ ਗਿਆ, ਉਹਨਾਂ ਨੇ ਜਦੋਂ ਫੋਨ ਚੁੱਕਦੇ ਹੋਏ ਕਿਸ ਤਰ੍ਹਾਂ ਦਾ ਰਿਐਕਸ਼ਨ ਦਿੱਤਾ, ਤੁਸੀਂ ਵੀ ਦੇਖੋ।
ਤੇਰਾ ਫੋਨ ਟੁੱਟ ਗਿਆ, ਕੋਈ ਫਾਇਦਾ ਹੋਇਆ? Don't do this, bro. ਪਤਾ ਕੀ ਗੱਲ ਹੈ, ਇਹ ਤੁਹਾਡਾ ਫੋਨ ਖਰਾਬ ਹੋ ਗਿਆ, ਚਲੋ ਵੈਸੇ ਤਾਂ ਹੁਣ ਨਵਾਂ ਆਉਣ ਵਾਲਾ ਹੈ, ਪਰ bro, don't ruin the moment, bro. Don't do this shit, please. I love you, brother. I love you too. ਪਰ ਇਹ ਆਪਣਾ ਫੋਨ ਕਿਉਂ ਖਰਾਬ ਕਰਦੇ ਹੋ ਤੁਸੀਂ? I love you. I love you so much, but don't do this shit. ਤੇਰਾ ਫੋਨ ਟੁੱਟ ਗਿਆ, ਕੋਈ ਫਾਇਦਾ ਹੋਇਆ? Don't do this, bro. ਪਤਾ ਕੀ ਗੱਲ ਹੈ, ਇਹ ਤੁਹਾਡਾ ਫੋਨ ਖਰਾਬ ਹੋ ਗਿਆ, ਚਲੋ ਵੈਸੇ ਤਾਂ ਹੁਣ ਨਵਾਂ ਆਉਣ ਵਾਲਾ ਹੈ, ਪਰ bro, don't ruin the moment, bro. Don't do this shit, please. I love you, brother. I love you too. ਪਰ ਇਹ ਆਪਣਾ ਫੋਨ ਕਿਉਂ ਖਰਾਬ ਕਰਦੇ ਹੋ ਤੁਸੀਂ? I love you. I love you so much, but don't do this shit.
ਤਾਂ ਇਹ ਜੋ ਵੀਡੀਓ ਵਾਇਰਲ ਹੋ ਰਿਹਾ ਹੈ, ਕਿਹਾ ਜਾ ਰਿਹਾ ਹੈ ਕਿ ਇਹ ਵੀਡੀਓ ਕੁਝ ਘੰਟੇ ਪਹਿਲਾਂ ਦਾ ਹੈ। ਪੈਰਿਸ ਦੇ ਵਿੱਚ Diljit Dosanjh ਪਰਫਾਰਮ ਕਰ ਰਹੇ ਸੀ। ਪੈਰਿਸ ਦੇ ਵਿੱਚ ਵੱਡੀ ਭੀੜ ਸੀ ਉਹਨਾਂ ਦੇ ਲਾਈਵ ਕਨਸਰਟ ਦੇ ਵਿੱਚ। ਜਿਵੇਂ ਹੀ ਉਹ ਰੁਕੇ, ਲੋਕਾਂ ਨਾਲ ਗੱਲਬਾਤ ਕਰ ਰਹੇ ਸੀ, ਪਰਫਾਰਮੈਂਸ ਦੇ ਰਹੇ ਸੀ, ਤਾਂ ਅਚਾਨਕ ਜਿਵੇਂ ਹੀ Diljit Dosanjh ਅੱਗੇ ਸਟੇਜ ਵੱਲ ਨੂੰ ਵਧੇ ਤਾਂ ਕਿਸੇ ਨੇ ਫੋਨ ਸੁੱਟਿਆ ਉਹਨਾਂ ਨਾਲ। ਉਸ ਤੋਂ ਪਹਿਲਾਂ Diljit Dosanjh ਆਪਣੀ ਜੋ ਜੈਕਟ ਸੀ, ਉਹ ਜੈਕਟ ਉਤਾਰ ਕੇ ਆਪਣੇ ਫੈਨਸ ਵੱਲ ਸੁੱਟ ਰਹੇ ਸੀ, ਕਿਉਂਕਿ ਅਜਿਹਾ ਹੁੰਦਾ ਹੈ ਕਿ ਜਦੋਂ ਕੋਈ ਵੱਡਾ ਗਾਇਕ ਸਟੇਜ ਤੋਂ ਆਪਣਾ ਚਾਹੇ ਕੋਈ ਘੜੀ ਹੋਵੇ, ਕੋਈ ਆਪਣਾ ਜੈਕਟ ਹੋਵੇ, ਕੋਈ ਵੀ ਚੀਜ਼ ਜੋ ਦਰਸ਼ਕਾਂ ਵੱਲ ਸੁੱਟਦਾ ਹੈ, ਜੋ ਉੱਥੇ ਫੈਨਸ ਆਏ ਹੋਣ ਉਹਨਾਂ ਵੱਲ ਸੁੱਟਦਾ ਹੈ, ਤਾਂ ਲੋਕਾਂ ਦੇ ਵਿੱਚ ਉਹ ਚੀਜ਼ ਹਾਸਲ ਕਰਨ ਦੇ ਲਈ ਹੋੜ ਮਚ ਜਾਂਦੀ ਹੈ। ਪਰ ਅਚਾਨਕ Diljit Dosanjh ਦੇ ਸ਼ੋਅ ਵਿੱਚ ਜੋ ਹੋਇਆ, ਉਸ ਨਾਲ ਉਹ ਵੀ ਹੈਰਾਨ ਹੋ ਗਏ ਜਦੋਂ ਉਹਨਾਂ ਦੇ ਵੱਲ ਕਿਸੇ ਨੇ ਆਪਣਾ ਫੋਨ ਸੁੱਟਿਆ। ਅਕਸਰ ਇਹ ਵੀ ਹੁੰਦਾ ਕਿ ਕਈ ਫੈਨਸ ਗਾਇਕ ਨਾਲ ਆਪਣੀ ਤਸਵੀਰ ਲੈਣਾ ਚਾਹੁੰਦੇ ਨੇ, ਪਰ ਉਹ ਮੌਕਾ ਨਹੀਂ ਮਿਲਦਾ। ਤਾਂ ਕਈ ਵਾਰ ਇਹ ਵੀ ਹੋਇਆ ਕਿ ਕਈ ਲੋਕ ਆਪਣਾ ਫੋਨ ਗਾਇਕ ਦੇ ਵੱਲ ਸਟੇਜ ਤੇ ਸੁੱਟ ਦਿੰਦੇ ਨੇ। ਹੋ ਸਕਦਾ ਹੈ ਕਿ ਜਿਸ ਸ਼ਖਸ ਨੇ ਇਹ ਫੋਨ Diljit Dosanjh ਵੱਲ ਸੁੱਟਿਆ ਹੋਏਗਾ, ਉਸ ਦੀ ਮਨਸ਼ਾ ਕੁਝ ਹੋਰ ਰਹੀ ਹੋਏਗੀ। ਹੋ ਸਕਦਾ ਹੈ ਕਿ ਉਸ ਨੂੰ ਲੱਗਦਾ ਹੋਵੇ ਕਿ Diljit Dosanjh ਸ਼ਾਇਦ ਇਸ ਦੇ ਵਿੱਚ ਇੱਕ ਸੈਲਫੀ ਲੈ ਕੇ ਉਸ ਵੱਲ ਇਹ ਫੋਨ ਵਾਪਸ ਕਰ ਦੇਣਗੇ, ਪਰ ਜਦੋਂ ਕੋਈ ਗਾਇਕ ਇਸ ਤਰ੍ਹਾਂ ਪਰਫਾਰਮ ਕਰਦਾ ਤਾਂ ਉਸ ਦੇ ਲਈ ਜੋ ਸਿਚੁਏਸ਼ਨ ਹੁੰਦੀ ਹੈ ਉਹ ਮੁਸ਼ਕਿਲ ਬਣ ਜਾਂਦੀ ਹੈ, ਕਿਉਂਕਿ ਇੰਨੇ ਸਾਰੇ ਲੋਕਾਂ ਦੇ ਅੱਗੇ ਪਰਫਾਰਮ ਕਰਨਾ ਹੁੰਦਾ ਤੇ ਜਦੋਂ ਉੱਥੇ ਉਮੀਦ ਤੋਂ ਪਰੇ ਹੋ ਕੇ ਕੋਈ ਗੱਲ ਵਾਪਰਦੀ ਹੈ ਤਾਂ ਕਿਸੇ ਨੂੰ ਵੀ ਪਰੇਸ਼ਾਨੀ ਹੋਣੀ ਲਾਜ਼ਮੀ ਹੈ। Diljit Dosanjh ਨੇ ਵੀ ਇਸ ਪੂਰੇ ਮੌਕੇ ਨੂੰ ਬੜੇ ਧਿਆਨ ਨਾਲ ਸਾਂਭਿਆ। ਹਾਲਾਂਕਿ ਥੋੜਾ ਮਜ਼ਾਕੀਆ ਲੈ ਕੇ ਲਹਿਜੇ ਦੇ ਵਿੱਚ ਉਹਨਾਂ ਕਿਹਾ ਕਿ ਤੁਸੀਂ ਹਾਲਾਂਕਿ ਨਵਾਂ ਫੋਨ ਤਾਂ ਹਜੇ ਲਾਂਚ ਹੀ ਹੋਇਆ, ਤਾਂ ਪੁਰਾਣੇ ਫੋਨ ਨੂੰ ਕਿਉਂ ਐਦਾਂ ਸੁੱਟ ਰਹੇ ਹੋ? ਪਰ ਉਸ ਤੋਂ ਬਾਅਦ ਥੋੜੀ ਉਹਨਾਂ ਦੇ ਗੱਲਾਂ ਦੇ ਵਿੱਚ ਨਾਰਾਜ਼ਗੀ ਜ਼ਰੂਰ ਸੀ, ਤਾਂ ਉਹਨਾਂ ਨੇ ਉਹ ਫੋਨ ਵਾਪਸ ਕਰਦੇ ਹੋਏ ਥੋੜਾ ਨਾਰਾਜ਼ਗੀ ਜ਼ਰੂਰ ਦਿਖਾਈ ਸੀ। ਇਹ ਵੀਡੀਓ ਫਿਰ ਮੁੜ ਕੇ ਇੱਕ ਵਾਰ ਤੁਹਾਨੂੰ ਦਿਖਾਉਂਦੇ ਹਾਂ।
ਤੇਰਾ ਫੋਨ ਟੁੱਟ ਗਿਆ, ਕੋਈ ਫਾਇਦਾ ਹੋਇਆ? Don't do this, bro. ਪਤਾ ਕੀ ਗੱਲ ਹੈ, ਇਹ ਤੁਹਾਡਾ ਫੋਨ ਖਰਾਬ ਹੋ ਗਿਆ, ਚਲੋ ਵੈਸੇ ਤਾਂ ਹੁਣ ਨਵਾਂ ਆਉਣ ਵਾਲਾ ਹੈ, ਪਰ bro, don't ruin the moment, bro. Don't do this shit, please. I love you, brother. I love you too. ਪਰ ਇਹ ਆਪਣਾ ਫੋਨ ਕਿਉਂ ਖਰਾਬ ਕਰਦੇ ਹੋ ਤੁਸੀਂ? I love you. I love you so much, but don't do this shit. ਤੇਰਾ ਫੋਨ ਟੁੱਟ ਗਿਆ, ਕੋਈ ਫਾਇਦਾ ਹੋਇਆ? Don't do this, bro. ਪਤਾ ਕੀ ਗੱਲ ਹੈ, ਇਹ ਤੁਹਾਡਾ ਫੋਨ ਖਰਾਬ ਹੋ ਗਿਆ, ਚਲੋ ਵੈਸੇ ਤਾਂ ਹੁਣ ਨਵਾਂ ਆਉਣ ਵਾਲਾ ਹੈ, ਪਰ bro, don't ruin the moment, bro. Don't do this shit, please. I love you, brother. I love you too. ਪਰ ਇਹ ਆਪਣਾ ਫੋਨ ਕਿਉਂ ਖਰਾਬ ਕਰਦੇ ਹੋ ਤੁਸੀਂ? I love you. I love you so much, but don't do this shit.
ਹਾਲਾਂਕਿ Diljit Dosanjh ਦਾ ਇਹ ਜਿਹੜਾ Live concert ਸੀ, ਉਹਨਾਂ ਲਈ ਇਹ ਪਹਿਲਾ ਤਾਂ ਨਹੀਂ ਸੀ ਤੇ ਇਸ ਤਰ੍ਹਾਂ ਦੀ ਜੋ ਹਰਕਤ ਉਹਨਾਂ ਦੇ Live concert 'ਚ ਹੋਈ ਹੈ ਉਹ ਸ਼ਾਇਦ ਘੱਟ ਹੀ ਦੇਖਣ ਨੂੰ ਮਿਲੀ ਹੈ। ਮੇਰੇ ਯਾਦ ਨਹੀਂ ਆ ਰਿਹਾ ਕਿ ਜੇ ਇਹ ਪਹਿਲਾਂ ਕਦੋਂ ਹੋਇਆ, ਪਰ Diljit Dosanjh ਨੂੰ ਇਹ ਗੱਲ ਜ਼ਰੂਰ ਹੁਣ ਮਹਿਸੂਸ ਹੋ ਰਹੀ ਹੋਏਗੀ ਕਿ ਉਹ ਜਦੋਂ ਹੁਣ ਭਾਰਤ ਆਉਣਗੇ ਤਾਂ ਭਾਰਤ ਦੇ ਵਿੱਚ ਵੀ ਉਹਨਾਂ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ, ਚੰਡੀਗੜ੍ਹ, ਦਿੱਲੀ, ਮੁੰਬਈ, ਹੋਰ ਬਾਕੀ ਸ਼ਹਿਰਾਂ ਦੇ ਵਿੱਚ ਕਨਸਰਟ ਨੇ, ਲਗਾਤਾਰ ਕਨਸਰਟ ਨੇ ਤੇ ਲੋਕ ਬੜੇ ਹੀ ਬੇਸਬਰੀ ਨਾਲ Diljit Dosanjh ਦੇ ਉਸ ਸ਼ੋਅ ਦੀ ਵੇਟ ਕਰ ਰਹੇ ਨੇ ਜਦੋਂ ਉਹ ਲੋਕ ਦੇਖਣ ਜਾਣਗੇ। ਪਰ ਉਹ ਲੋਕ ਵੀ ਇਸ ਗੱਲ ਦੇ ਉੱਪਰ ਨਾਰਾਜ਼ ਨੇ, ਬਹੁਤ ਸਾਰੇ ਲੋਕ ਨਾਰਾਜ਼ ਨੇ ਕਿ ਦੋਸਾਂਝ ਦੇ ਇਸ Live concert ਜੋ ਭਾਰਤ 'ਚ ਹੋਣ ਵਾਲਾ ਉਸ ਦੇ ਲਈ ਟਿਕਟਾਂ ਨਹੀਂ ਮਿਲ ਰਹੀਆਂ। ਇਹ ਤੇ ਕਹਾਣੀ ਰਹੀ, ਪਰ ਪੈਰਿਸ ਦੇ ਵਿੱਚ ਜੋ ਕੁਝ ਹੋਇਆ ਉਸ ਨੂੰ ਲੈ ਕੇ ਹੁਣ ਚਰਚਾ ਜ਼ਰੂਰ ਸੋਸ਼ਲ ਮੀਡੀਆ ਤੇ ਛਿੜ ਗਈ ਹੈ ਕਿ Diljit Dosanjh ਦੇ ਸ਼ੋਅ ਦੇ ਵਿੱਚ ਆਖਿਰਕਾਰ ਜਿਸ ਨੇ ਫੋਨ ਸੁੱਟਿਆ ਉਸ ਦੀ ਮਨਸ਼ਾ ਕੀ ਹੋਏਗੀ? ਕੀ ਉਸ ਦੀ ਮਨਸ਼ਾ ਹੋਏਗੀ ਕਿ ਮੇਰੀ ਫੋਟੋ ਦੇ ਵਿੱਚ, ਮੇਰੇ ਫੋਨ ਦੇ ਵਿੱਚ Diljit Dosanjh ਫੋਟੋ ਕਲਿੱਕ ਕਰਨ, ਜਾਂ ਕੋਈ ਜਾਣਬੁੱਝ ਕੇ ਸ਼ਰਾਰਤ ਕੀਤੀ ਗਈ ਹੋਏਗੀ? ਕਿਉਂਕਿ ਜਿਹੜੇ ਵੱਡੇ ਸਟਾਰ ਨੇ ਜਦੋਂ ਪਰਫਾਰਮ ਕਰ ਰਹੇ ਹੁੰਦੇ ਨੇ ਤਾਂ ਉਹਨਾਂ ਦੇ ਲਈ ਸਿਚੁਏਸ਼ਨ ਕਾਫੀ ਖਰਾਬ ਹੋ ਜਾਂਦੀ ਜਦੋਂ ਕੋਈ ਜੋ ਉਮੀਦ ਤੋਂ ਪਰੇ ਹਟ ਕੇ ਕਿਸੇ ਤਰ੍ਹਾਂ ਦੀ ਕੋਈ ਹਰਕਤ ਕੀਤੀ ਜਾਂਦੀ ਹੈ। ਇਹ ਤਾਂ Diljit Dosanjh ਦੀ ਅਸੀਂ ਗੱਲ ਕੀਤੀ। ਇਸ ਤੋਂ ਬਾਅਦ ਗੱਲ ਕਰਦੇ ਹਾਂ ਅਸੀਂ ਕਰਨ ਔਜਲਾ ਦੀ। ਤੁਹਾਨੂੰ ਯਾਦ ਹੋਵੇਗਾ ਕਿ ਕੁਝ ਦਿਨ ਪਹਿਲਾਂ ਕਰਨ ਔਜਲਾ ਦੀ ਵੀ ਇੱਕ ਵੀਡੀਓ ਵਾਇਰਲ ਹੋਈ ਸੀ। ਲੰਡਨ ਦੇ ਵਿੱਚ ਕਰਨ ਔਜਲਾ ਪਰਫਾਰਮ ਕਰ ਰਹੇ ਸੀ। ਕਈ ਦਿਨਾਂ ਦਾ ਟੂਰ ਸੀ ਉਹਨਾਂ ਦਾ ਲੰਡਨ ਦਾ ਤੇ ਲੰਡਨ ਦੇ ਇੱਕ ਸਟੇਜ ਤੇ ਜਦੋਂ ਉਹ ਖੜੇ ਪਰਫਾਰਮ ਕਰ ਰਹੇ ਸੀ ਤਾਂ ਇੱਥੇ ਹੱਦ ਉਸ ਵੇਲੇ ਹੋ ਗਈ ਜਦੋਂ ਕਰਨ ਔਜਲਾ ਵੱਲ ਕਿਸੇ ਨੇ ਭੀੜ ਦੇ ਵਿੱਚੋਂ ਆਪਣਾ ਸ਼ੂਜ਼ ਜਾਂ ਆਪਣਾ ਜੁੱਤਾ ਚੁੱਕ ਕੇ ਕਰਨ ਔਜਲਾ ਦੇ ਵੱਲ ਮਾਰਿਆ ਤੇ ਉਹਨਾਂ ਦੇ ਮੂੰਹ ਤੇ ਉਹ ਸ਼ੂਜ਼ ਵੱਜਿਆ ਸੀ, ਜਿਸ ਤੋਂ ਬਾਅਦ ਕਰਨ ਔਜਲਾ ਬੇਹੱਦ ਨਾਰਾਜ਼ ਹੋਏ ਸੀ। ਉਹਨਾਂ ਨੇ ਉਹ ਸ਼ੂਜ਼ ਚੱਕ ਕੇ ਸੁੱਟਿਆ ਅਤੇ ਕਿਹਾ ਕਿ ਜਦੋਂ ਤੁਸੀਂ ਪਰਫਾਰਮੈਂਸ ਦੇਖਣ ਆਉਂਦੇ ਹੋ ਤਾਂ ਆਪਣੇ ਤੁਸੀਂ ਇੰਜੋਏ ਨਹੀਂ ਕਰਨਾ, ਪਰ ਬਾਕੀ ਲੋਕਾਂ ਦੇ ਇੰਜੋਇਮੈਂਟ ਨੂੰ ਖਰਾਬ ਨਾ ਕਰੋ। ਬੇਹੱਦ ਖਫਾ ਹੋਏ ਸੀ ਕਰਨ ਔਜਲਾ ਉਸ ਵੇਲੇ। ਕੁਝ ਦਿਨ ਪਹਿਲਾਂ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਰਨ ਔਜਲਾ ਦੀਆਂ। ਸੋਸ਼ਲ ਮੀਡੀਆ ਤੋਂ ਲੈ ਕੇ ਨਿਊਜ਼ਪੇਪਰਸ ਤੱਕ ਤੇ ਟੀਵੀ ਚੈਨਲਾਂ ਤੱਕ ਇਹ ਤਸਵੀਰ ਕਾਫੀ ਵਾਇਰਲ ਹੋਈ ਸੀ ਕਿ ਆਖਿਰਕਾਰ ਕਰਨ ਔਜਲਾ ਨੂੰ ਕੌਣ ਸ਼ਖਸ ਹੈ ਜੋ ਨਾ ਪਸੰਦ ਕਰ ਰਿਹਾ ਕਿ ਉਹਨਾਂ ਵੱਲ ਜੁੱਤਾ ਸੁੱਟਿਆ। ਇਹ ਤਾਂ ਇੱਕ ਗੱਲ, ਪਰ ਅਕਸਰ ਹੁੰਦਾ ਕੀ ਹੈ ਕਿ ਜਦੋਂ ਵੱਡੇ ਗਾਇਕ ਸਟੇਜ ਤੇ ਪਰਫਾਰਮ ਕਰ ਰਹੇ ਹੁੰਦੇ ਨੇ ਤਾਂ ਸਾਰੀ ਜਨਤਾ ਇੱਕੋ ਤਰ੍ਹਾਂ ਦੀ ਨਹੀਂ ਆਉਂਦੀ। ਉਹਨਾਂ ਗਾਇਕਾਂ ਦੀ ਸੁਰੱਖਿਆ ਦੇ ਲਈ ਹਾਲਾਂਕਿ ਸੁਰੱਖਿਆ ਕਰਮੀ ਮੌਜੂਦ ਹੁੰਦੇ ਨੇ, ਪਰ ਜਦੋਂ ਤੁਸੀਂ ਓਪਨ ਦੇ ਵਿੱਚ ਲੋਕਾਂ ਸਾਹਮਣੇ ਪਰਫਾਰਮ ਕਰ ਰਹੇ ਹੋ ਤਾਂ ਅਜਿਹੀਆਂ ਚੀਜ਼ਾਂ ਦੇ ਲਈ ਤਿਆਰ ਵੀ ਰਹਿਣਾ ਪੈਂਦਾ ਹੈ। ਹਾਲਾਤ ਉਸ ਵੇਲੇ ਹੋਰ ਵਿਗੜ ਜਾਂਦੇ ਨੇ ਜਦੋਂ ਕੋਈ ਮਹਿਲਾ ਪਰਫਾਰਮਰ, ਕੋਈ ਮਹਿਲਾ ਸਿੰਗਰ ਜਦੋਂ ਪਰਫਾਰਮ ਕਰ ਰਹੀ ਹੁੰਦੀ ਹੈ ਤਾਂ ਉਸ ਵੇਲੇ ਹਾਲਾਤ ਥੋੜਾ ਹੋਰ ਨਾਜ਼ੁਕ ਹੋ ਜਾਂਦੇ ਨੇ। ਇਹਦੀਆਂ ਦੋ ਤਸਵੀਰਾਂ ਅਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਇਹ ਤਸਵੀਰਾਂ ਨੇ ਆਪਣੇ ਆਪ ਦੇ ਵਿੱਚ ਬੜੀ ਚਰਚਾ ਵਟੋਰੀ ਸੀ ਤੇ ਕਈ ਲੋਕ ਇਸ ਦੇ ਉੱਪਰ ਆਪਣੀ ਰਾਏ ਦਿੰਦੇ ਵੀ ਨਜ਼ਰ ਆਏ ਸੀ। ਸਕਰੀਨ ਤੇ ਤੁਸੀਂ ਦੋ ਤਸਵੀਰਾਂ ਦੇਖ ਰਹੇ ਹੋ। ਇੱਕ ਤਸਵੀਰ ਹੈ ਸ਼ਕੀਰਾ ਦੀ। ਸ਼ਕੀਰਾ ਨੂੰ ਕੌਣ ਨਹੀਂ ਜਾਣਦਾ, ਪੂਰੀ ਦੁਨੀਆ ਦੇ ਵਿੱਚ ਪੌਪ ਸਿੰਗਰ ਨੇ, ਉਹਨਾਂ ਦਾ ਨਾਮ ਵੱਡਾ ਹੈ। ਉਸ ਤੋਂ ਦੂਜੀ ਤਸਵੀਰ ਹੈ ਕਾਰਡੀ ਬੀ। ਕਾਰਡੀ ਬੀ ਰੈਪਰ ਨੇ, ਜੋ ਕਿ ਪੂਰੀ ਦੁਨੀਆ ਦੇ ਵਿੱਚ ਇਹਨਾਂ ਦਾ ਨਾਮ ਵੱਡਾ ਹੈ, ਕਾਰਡੀ ਬੀ, ਤੇ ਇੱਕ ਪਾਸੇ ਸ਼ਕੀਰਾ। ਸ਼ਕੀਰਾ ਕੁਝ ਸਮੇਂ ਪਹਿਲਾਂ, ਕੁਝ ਦਿਨ ਪਹਿਲਾਂ ਮਿਆਮੀ ਫਲੋਰੀਡਾ ਦੇ ਵਿੱਚ ਪਰਫਾਰਮ ਕਰ ਰਹੇ ਸੀ। ਹਾਲਾਂਕਿ ਬੜੀ ਸ਼ਰਮਨਾਕ ਹਰਕਤ ਕੀਤੀ ਗਈ ਸੀ, ਜਿਸ ਨੂੰ ਸ਼ਕੀਰਾ ਨੇ ਪਰਫਾਰਮੈਂਸ ਦੇ ਦੌਰਾਨ ਹੀ ਇਸ ਦਾ ਵਿਰੋਧ ਕੀਤਾ ਸੀ। ਸ਼ਕੀਰਾ ਜਦੋਂ ਪਰਫਾਰਮ ਕਰ ਰਹੇ ਸੀ ਤਾਂ ਉਹਨਾਂ ਨੂੰ ਜਦੋਂ ਇਹ ਲਾਜ਼ਮੀ ਹੁੰਦਾ ਜਦੋਂ ਤੁਹਾਡਾ ਪਸੰਦੀਦਾ ਕਲਾਕਾਰ ਪਰਫਾਰਮ ਕਰ ਰਿਹਾ ਹੋਵੇ ਤਾਂ ਤੁਸੀਂ ਵੀਡੀਓ ਬਣਾਉਂਦੇ ਹੋ, ਫੈਨਸ ਵੀਡੀਓ ਬਣਾਉਂਦੇ ਨੇ, ਆਪਣੇ ਸੋਸ਼ਲ ਮੀਡੀਆ ਅਕਾਊਂਟਸ ਤੇ ਅਪਲੋਡ ਕਰਦੇ ਨੇ। ਪਰ ਇਹ ਜੋ ਵੀਡੀਓ ਸਾਹਮਣੇ ਆਇਆ, ਸ਼ਕੀਰਾ ਨੂੰ ਨਾਗਵਾਰ ਗੁਜ਼ਰਿਆ। ਕਿਸੇ ਨੂੰ ਵੀ ਜੋ ਅਜਿਹੀਆਂ ਹਰਕਤਾਂ ਤੋਂ ਨੂੰ ਪਸੰਦ ਨਹੀਂ ਕਰਦਾ, ਉਸ ਨੂੰ ਇਹ ਗੱਲ ਪਸੰਦ ਨਹੀਂ ਆਏਗੀ। ਕਿਸੇ ਫੈਨ ਵੱਲੋਂ ਸ਼ਕੀਰਾ ਜਦੋਂ ਪਰਫਾਰਮ ਕਰ ਰਹੇ ਸੀ ਤਾਂ ਬੜੇ ਵਿਵਾਦਤ ਤਰੀਕੇ ਨਾਲ ਉਹਨਾਂ ਦਾ ਵੀਡੀਓ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਸੀ। ਸ਼ਕੀਰਾ ਨੇ ਇਸ਼ਾਰੇ ਇਸ਼ਾਰੇ ਦੇ ਵਿੱਚ ਰੋਕਣ ਦੀ ਕੋਸ਼ਿਸ਼ ਵੀ ਕੀਤੀ ਕਿ ਅਜਿਹਾ ਨਾ ਕਰੋ, ਪਰ ਬਾਵਜੂਦ ਉਸ ਦੇ ਉਸ ਫੈਨ ਨੇ ਵੀਡੀਓ ਜਾਰੀ ਰੱਖਿਆ ਤੇ ਸ਼ਕੀਰਾ ਨੂੰ ਰੁਕਣਾ ਪਿਆ ਤੇ ਸ਼ਕੀਰਾ ਨੇ ਮਨਾ ਕੀਤਾ ਕਿ ਗਲਤ ਤਰੀਕੇ ਨਾਲ ਉਹਨਾਂ ਦਾ ਫੋਟੋ ਸ਼ੂਟ ਜਾਂ ਵੀਡੀਓ ਸ਼ੂਟ ਨਾ ਕੀਤਾ ਜਾਵੇ, ਜਿਸ ਤੋਂ ਬਾਅਦ ਇਸ ਦੇ ਉੱਪਰ ਪੂਰੀ ਦੁਨੀਆ ਵਿੱਚ ਚਰਚਾ ਛਿੜ ਗਈ ਕਿ ਆਖਿਰਕਾਰ ਲੋਕ ਕਿਸ ਮਾਨਸਿਕਤਾ ਦੇ ਨੇ, ਖਾਸ ਕਰ ਜਦੋਂ ਕੋਈ ਮਹਿਲਾ ਸਿੰਗਰ ਜਾਂ ਮਹਿਲਾ ਕੋਈ ਰੈਪਰ ਪਰਫਾਰਮ ਕਰ ਰਹੀ ਹੋਏ। ਇਹ ਤਸਵੀਰ ਇੱਕ ਸੀ ਸ਼ਕੀਰਾ ਦੀ। ਦੂਜੀ ਤਸਵੀਰ ਪਿਛਲੇ ਸਾਲ ਦੀ ਹੈ ਰੈਪਰ ਕਾਰਡੀ ਬੀ ਦੀ। ਰੈਪਰ ਕਾਰਡੀ ਬੀ ਉਸ ਸਮੇਂ USA ਦੇ ਵਿੱਚ ਪਰਫਾਰਮ ਕਰ ਰਹੇ ਸੀ। ਕਿਸੇ ਫੈਨ ਵੱਲੋਂ ਉਹਨਾਂ ਦੇ ਉੱਪਰ ਕੋਈ ਕੋਲਡ ਡਰਿੰਕ ਜਾਂ ਪੀਣ ਵਾਲਾ ਕੋਈ ਪਦਾਰਥ ਸੀ, ਉਹ ਸੁੱਟ ਦਿੱਤਾ ਗਿਆ। ਕਾਰਡੀ ਬੀ ਇੰਨੇ ਗੁੱਸੇ ਦੇ ਵਿੱਚ ਆਈ ਕਿ ਉਸਨੇ ਜਿਸ ਮਾਈਕ੍ਰੋਫੋਨ ਤੇ ਉਹ ਗਾਣਾ ਗਾਉਂਦੇ ਨੇ, ਮਾਈਕ੍ਰੋਫੋਨ ਹੀ ਵਗਾ ਕੇ ਉਸ ਫੈਨ ਵੱਲ ਮਾਰਿਆ, ਭੀੜ ਵੱਲ ਮਾਰਿਆ ਗੁੱਸੇ ਦੇ ਵਿੱਚ। ਅਚਾਨਕ ਜੋ ਸੁਰੱਖਿਆ ਕਰਮੀ ਸੋ ਹਰਕਤ ਵਿੱਚ ਆਏ ਕਿ ਆਖਿਰਕਾਰ ਇਹ ਹੋ ਕੀ ਗਿਆ। ਸਕਿੰਟਾਂ ਦੇ ਵਿੱਚ ਹੀ ਕਾਰਡੀ ਬੀ ਦਾ ਗੁੱਸਾ ਸੱਤਵੇਂ ਅਸਮਾਨ ਤੇ ਸੀ ਤੇ ਉਹਨਾਂ ਨੇ ਮਾਈਕ ਚੁੱਕ ਕੇ ਫੈਨਸ ਦੇ ਜੋ ਭੀੜ ਸੀ ਉਸ ਦੇ ਵਿੱਚ ਜਿੰਨੇ ਉਹ ਕੋਲਡ ਡਰਿੰਕ ਸੁੱਟਿਆ ਸੀ ਉਸ ਵੱਲ ਚੁੱਕ ਕੇ ਮਾਰਿਆ ਸੀ। ਤਾਂ ਇਹ ਜ਼ਰੂਰੀ ਨਹੀਂ ਹੈ ਕਿ ਹਰ ਵਾਰ ਜੋ ਪਰਫਾਰਮਰ ਹੈ ਉਹ ਆਪਣੇ ਗੁੱਸੇ ਨੂੰ ਕੰਟਰੋਲ ਹੀ ਕਰ ਸਕੇ। ਤਾਂ ਕਾਰਡੀ ਬੀ ਤਾਂ ਆਪਣੇ ਗੁੱਸੇ ਨੂੰ ਕੰਟਰੋਲ ਨਹੀਂ ਕਰ ਸਕੀ, ਸ਼ਕੀਰਾ ਨੇ ਆਪਣਾ ਗੁੱਸਾ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ ਅਤੇ ਕਿਹਾ ਕਿ ਗਲਤ ਤਰੀਕੇ ਨਾਲ ਮੇਰੀ ਵੀਡੀਓ ਨਾ ਬਣਾਈ ਜਾਵੇ। ਖੈਰ, ਇਹ ਕੋਈ ਜਿਹੜੇ ਅਸੀਂ ਐਗਜ਼ਾਮਪਲ ਦਿੱਤੇ ਨੇ ਕੋਈ ਘੱਟ ਨਹੀਂ ਨੇ, ਇਸ ਤੋਂ ਵੱਧ ਬਹੁਤ ਸਾਰੇ ਤੁਸੀਂ ਕਿੱਸੇ ਸੁਣੇ ਹੋਣਗੇ ਜਾਂ ਦੇਖੇ ਹੋਣਗੇ ਜਦੋਂ ਸਟੇਜਾਂ ਤੇ ਪਹੁੰਚੇ ਸਿੰਗਰਾਂ ਨੂੰ ਇਸ ਤਰ੍ਹਾਂ ਪਰੇਸ਼ਾਨ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤਾਂ ਮੁੜ ਕੇ ਤੁਹਾਨੂੰ ਉਹ ਤਸਵੀਰ ਦਿਖਾਉਂਦੇ ਹਾਂ ਪੈਰਿਸ ਵਾਲੀ, ਪੈਰਿਸ ਜਿੱਥੇ Diljit Dosanjh ਪਰਫਾਰਮ ਕਰ ਰਹੇ ਸੀ ਕੁਝ ਘੰਟੇ ਪਹਿਲਾਂ। ਇਹ ਵੀਡੀਓ ਹੁਣ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਹੈ। ਲੋਕ ਇਸ ਦੇ ਉੱਪਰ ਆਪੋ ਆਪਣੀ ਰਾਏ ਰੱਖ ਰਹੇ ਨੇ ਤੇ ਖਾਸ ਕਰ ਉਹ ਲੋਕ ਜੋ Diljit Dosanjh ਦੀ ਉਡੀਕ ਦੇ ਵਿੱਚ ਬੈਠੇ ਨੇ ਭਾਰਤ ਦੇ ਵਿੱਚ ਉਹਨਾਂ ਦੇ ਕਨਸਰਟ ਨੂੰ ਲੈ ਕੇ ਕਿ ਕਦੋਂ Diljit Dosanjh ਪਹੁੰਚਣਗੇ ਤੇ ਪਰਫਾਰਮੈਂਸ ਦੇਣਗੇ। ਪਰ ਇੱਕ ਵਾਰ ਹੋਰ ਵੀਡੀਓ ਤੁਹਾਨੂੰ ਦਿਖਾ ਦਈਏ ਕਿ Diljit Dosanjh ਨੇ ਜਦੋਂ ਉਹਨਾਂ ਵੱਲ ਫੋਨ ਸੁੱਟਿਆ ਗਿਆ, ਉਸ ਤੋਂ ਪਹਿਲਾਂ ਉਹ ਕਿਸੇ ਆਪਣੇ ਫੈਨਸ ਵੱਲ ਜੈਕਟ ਸੁੱਟ ਰਹੇ ਸੀ, ਆਪਣੇ ਫੈਨਸ ਨੂੰ ਆਪਣੀ ਜੈਕਟ ਦਿੱਤੀ ਉਹਨਾਂ ਨੇ, ਪਰ ਅਚਾਨਕ ਜਿਵੇਂ ਹੀ ਜੈਕਟ ਸੁੱਟੀ ਉਸ ਤੋਂ ਬਾਅਦ ਇੱਕਦਮ ਹੀ ਇੱਕ ਫੋਨ ਉਹਨਾਂ ਦੇ ਸਾਹਮਣੇ ਸੁੱਟਿਆ ਗਿਆ, ਜਿਸ ਤੋਂ ਬਾਅਦ Diljit Dosanjh ਥੋੜਾ ਆਪਣੇ ਲਹਿਜ਼ੇ ਦੇ ਤਹਿਤ ਉਹਨਾਂ ਨੇ ਮਜ਼ਾਕੀਆ ਅੰਦਾਜ਼ ਵਿੱਚ ਜਵਾਬ ਦਿੱਤਾ, ਪਰ ਉਸ ਤੋਂ ਬਾਅਦ ਥੋੜਾ ਉਹ ਗੁੱਸੇ ਦੇ ਵਿੱਚ ਵੀ ਨਜ਼ਰ ਆਏ। ਵੀਡੀਓ ਇੱਕ ਵਾਰ ਫਿਰ ਦੇਖੋ।
ਆ ਤੇਰਾ ਫੋਨ ਟੁੱਟ ਗਿਆ, ਕੋਈ ਫਾਇਦਾ ਹੋਇਆ? Don't do this, bro. ਪਤਾ ਕੀ ਗੱਲ ਹੈ, ਇਹ ਤੁਹਾਡਾ ਫੋਨ ਖਰਾਬ ਹੋ ਗਿਆ, ਚਲੋ ਵੈਸੇ ਤਾਂ ਹੁਣ ਨਵਾਂ ਆਉਣ ਵਾਲਾ ਹੈ, ਪਰ bro, don't ruin the moment, bro. Don't do this shit, please. I love you, brother. I love you too. But ਇਹ ਆਪਣਾ ਫੋਨ ਕਿਉਂ ਖਰਾਬ ਕਰਦੇ ਹੋ ਤੁਸੀਂ? I love you. I love you so much, but don't do this shit.